ਕੈਨੇਡਾ 'ਚ ਅੱਜ ਹੋਣਗੀਆਂ ਸੰਸਦੀ ਚੋਣਾਂ, ਨਵੀਂ ਸਰਕਾਰ ਬਣਾਉਣ ਲਈ ਕੈਨੇਡਾ ਕਰੇਗਾ ਵੋਟ। VOTING ਤੋਂ ਤੁਰੰਤ ਬਾਅਦ ਹੋਵੇਗੀ ਗਿਣਤੀ, ਲਿਬਰਲਸ ਤੇ ਕੰਜ਼ਰਵੇਟਿਵਾਂ ਵਿਚਾਲੇ ਫਸਵੀਂ ਟੱਕਰ ਦੇ ਆਸਾਰ। ਕੈਨੇਡਾ ਦੀ ਸਿਆਸਤ 'ਚ ਪੰਜਾਬੀਆਂ ਦਾ ਦਬਦਬਾ। ਕੈਨੇਡਾ ਦੀਆਂ ਸੰਸਦੀ ਚੋਣਾਂ 'ਚ ਪੈਂਹਠ ਪੰਜਾਬੀ ਅਜ਼ਮਾ ਰਹੇ ਨੇ ਕਿਸਮਤ। ਪੰਦਰਾਂ ਸੌ ਉਮੀਦਵਾਰਾਂ ਦੀ ਕਿਸਮਤ ਦਾਅ ਤੇ ਲੱਗੀ, ਤਿੰਨ ਸੌ ਤਰਤਾਲੀ ਹਲਕਿਆਂ ਦੇ ਵੋਟਰ ਚੁਣਨਗੇ ਨਵੀਂ ਸਰਕਾਰ। ਕੈਨੇਡਾ ਦੀ ਪੰਤਾਲੀਵੀਂ ਲੋਕ ਸਭਾ ਲਈ ਅੱਜ ਵੋਟਾਂ ਪੈਣਗੀਆਂ। VOTING ਖਤਮ ਹੋਣ ਤੋਂ ਫੌਰੀ ਮਗਰੋਂ ਗਿਣਤੀ ਸ਼ੁਰੂ ਹੋ ਜਾਏਗੀ ਤੇ ਕੁਝ ਘੰਟੇ ਅੰਦਰ ਕਾਫੀ ਨਤੀਜਿਆਂ ਦਾ ਐਲਾਨ ਹੋ ਜਾਏਗਾ। ਉਨੱਤੀ ਅਪ੍ਰੈਲ ਦਾ ਸੂਰਜ ਨਵੀਂ ਸਰਕਾਰ ਦੇ ਨਕਸ਼ਿਆਂ ਦੇ ਉਭਾਰ ਲੈ ਕੇ ਕੈਨੇਡੀਆਈ ਲੋਕਾਂ ਦੀਆਂ ਬਰੂਹਾਂ ਉੱਤੇ ਦਸਤਕ ਦੇਵੇਗਾ। ਆਪਣੇ ਮਨਾਂ ਵਿੱਚ ਚੰਗੀ ਸਰਕਾਰ ਦੀ ਉਮੀਦ ਦਾ ਦੀਵਾ ਜਗਾ ਚੁੱਕੇ ਵੋਟਰ ਸਵੇਰੇ ਨੌਂ ਵਜੇ ਤੋਂ ਰਾਤ ਨੌਂ ਵਜੇ ਤੱਕ ਆਪਣੀ ਫੁਰਸਤ ਅਨੁਸਾਰ ਆਪਣੇ ਘਰਾਂ ਦੇ ਨੇੜਲੇ ਵੋਟਰ ਕੇਂਦਰਾਂ ਤੇ ਜਾ ਕੇ ਵੋਟ ਦੇ ਹੱਕ ਦੀ ਵਰਤੋਂ ਕਰਨਗੇ। ਬੇਸ਼ੱਕ ਚੋਣ ਅਖਾੜਿਆਂ ਦੇ ਸ਼ੁਰੂਆਤੀ ਦਿਨਾਂ ਤੋਂ ਹੀ ਸਰਵੇਖਣ ਏਜੰਸੀਆਂ ਸਰਗਰਮ ਨੇ, ਪਰ ਜਿਵੇਂ-ਜਿਵੇਂ ਚੋਣਾਂ ਦੇ ਨੇੜੇ ਆਉਂਦਾ ਗਿਆ, ਦੋਹਾਂ ਪਾਰਟੀਆਂ ਲਿਬਰਲਸ ਤੇ ਕੰਜ਼ਰਵੇਟਿਵ ਦਰਮਿਆਨ ਮੁਕਾਬਲਾ ਫਸਵਾਂ ਬਣ ਗਿਆ। ਬੇਸ਼ੱਕ ਹਵਾ ਦੀ ਘੁੰਮਣ ਘੇਰੀ ਵਿੱਚ ਫਸੇ ਵੋਟਰਾਂ ਪਸੰਦੀਦਾਰ ਪਾਰਟੀ ਬਾਰੇ ਮਨ ਕੀ ਬਣਾ ਰਹੇ ਨੇ, ਵੋਟਰ ਕੇਂਦਰ ਤੇ ਹੀ ਜਾ ਕੇ ਪਤਾ ਲੱਗੇਗਾ। ਉਹਨਾਂ ਚੋਂ ਵੋਟਰਾਂ ਦਾ ਇੱਕ ਅਜਿਹਾ ਵਰਗ ਵੀ ਹੈ ਜੋ ਵੋਟ ਕੇਂਦਰਾਂ ਤੇ ਜਾ ਕੇ ਹਵਾ ਦੇ ਵਹਿਣ ਵਿੱਚ ਵਹਿ ਕੇ ਫਸਵੀਂ ਟੱਕਰ ਦੇ ਨਤੀਜੇ ਪ੍ਰਭਾਵਿਤ ਕਰ ਸਕਣ ਦੇ ਸਮਰੱਥ ਹੈ। ਲੰਘੇ ਹਫ਼ਤੇ ਅਗਾਊਂ ਵੋਟਾਂ ਮੌਕੇ ਇਸ ਵਾਰ ਛੱਬੀ ਫੀਸਦ ਦਾ ਵਾਧਾ ਦਰਜ ਹੋਇਆ, ਜਿਸ ਨੂੰ ਸਿਆਸੀ ਸੂਝ ਵਾਲੇ ਲੋਕ ਸਰਕਾਰ ਦੇ ਬਦਲਾਅ ਦਾ ਸੰਕੇਤ ਮੰਨ ਰਹੇ ਨੇ। ਇਸ ਤਰ੍ਹਾਂ ਦਾ ਰੁਝਾਨ ਭਾਰਤ ਸਮੇਤ ਕਈ ਦੇਸ਼ਾਂ ਵਿੱਚ ਸਾਬਤ ਵੀ ਹੋ ਚੁੱਕਾ ਹੈ, ਪਰ ਕੁਝ ਲੋਕ ਇਸ ਨੂੰ ਅਮਰੀਕਨ ਰਾਸ਼ਟਰਪਤੀ ਦੇ ਟੈਰਿਫ ਨਾਲ ਸਿੱਝਣ ਦੀ ਯੋਗਤਾ ਵਾਲੇ ਆਗੂ ਦੇ ਹੱਥ ਵਿੱਚ ਮਜ਼ਬੂਤ ਕੀਤੇ ਜਾਣ ਦੇ ਉਤਸ਼ਾਹ ਵਜੋਂ ਲੈ ਰਹੇ ਨੇ। ਬਿਨਾਂ ਸ਼ੱਕ ਪਾਰਟੀ ਆਗੂਆਂ ਵੱਲੋਂ ਪ੍ਰਚਾਰ ਵਿੱਚ ਕੋਈ ਕਸਰ ਨਹੀਂ ਛੱਡੀ ਗਈ, ਪਰ ਚੋਣ ਮੈਦਾਨ ਵਿੱਚ ਕੁੱਦੇ ਉਮੀਦਵਾਰਾਂ ਵੱਲੋਂ ਇਸ ਵਾਰ ਪਹਿਲਾਂ ਵਾਂਗ ਜ਼ੋਰ ਨਹੀਂ ਲਗਾਇਆ ਗਿਆ। ਸ਼ਹਿਰਾਂ ਵਿੱਚ ਵਿਚਰਦੇ ਉਮੀਦਵਾਰਾਂ ਵੱਲੋਂ ਸਮਰਥਕਾਂ ਦੇ ਘਰਾਂ ਮੂਹਰੇ ਤਖਤੀਆਂ ਜ਼ਰੂਰ ਲਗਾਈਆਂ ਗਈਆਂ, ਪਰ ਨਾ ਤੇ ਵੱਡੇ ਵੱਡੇ ਹੋਰਡਿੰਗ ਕਿਧਰੇ ਵਿਖਾਈ ਦਿੰਦੇ ਤੇ ਨਾ ਹੀ ਚੋਣ ਸਮਾਗਮ ਜਾਂ ਘਰ ਘਰ ਚੋਣ ਮੁਹਿੰਮ ਚੱਲਦੀ ਵੇਖੀ ਗਈ। ਦੇਸ਼ ਦੇ ਪ੍ਰਮੁੱਖ ਰੇਡੀਓ ਟੀਵੀ ਚੈਨਲਾਂ ਨੂੰ ਫੋਨ ਕਰਦੇ ਰਹਿਣ ਵਾਲੇ ਬਹੁਤੇ ਕਾਲਰ ਬਦਲਾਅ ਦੀ ਉਮੀਦ ਲਾਈ ਬੈਠੇ ਨੇ। ਹੁਣ ਇਹ ਪਤਾ ਲੱਗਣ ਵਿੱਚ ਕੁਝ ਘੰਟੇ ਬਾਕੀ ਨੇ ਕਿ ਬਹੁ ਗਿਣਤੀ ਵੋਟਰਾਂ ਨੇ ਦੇਸ਼ ਦੀ ਸੱਤਾ ਸੰਭਾਲਣ ਲਈ ਕਿਹੜੀ ਪਾਰਟੀ ਨੂੰ ਯੋਗ ਸਮਝਿਆ ਤੇ ਕਿਹੜੇ-ਕਿਹੜੇ ਉਮੀਦਵਾਰਾਂ ਨੂੰ ਆਟਵਾ ਸਥਿਤ ਕੈਨੇਡਾ ਦੇ ਪਾਰਲੀਮੈਂਟ ਹਾਊਸ ਦਾ ਗੇਟ ਲੰਘਣ ਦੇ ਯੋਗ ਬਣਾਇਆ ਏ।